ਲੱਖਾ ਸਿੰਘ ਸਿਧਾਣਾ ਜੀ, ਅੱਜ ਨਾ ਕੈਨੇਡਾ ਦੇ ਚੈਨਲਾਂ ਤੇ ਤੁਹਾਡੀ ਰੈਲੀ ਨੂੰ ਲੈ ਕੇ ਚਰਚਾ ਚੱਲ ਰਹੀ ਸੀਗੀ ਤੇ ਉਹ ਕਹਿ ਰਹੇ ਸੀਗੇ ਕਿ ਸਾਰੀ ਡਬਲਯੂ ਡਬਲਯੂ ਐਮ ਵਾਲੀ ਟੀਮ ਇਕੱਠੀ ਹੋਈ ਸੀਗੀ। ਡਬਲਯੂ ਡਬਲਯੂ ਐਮ ਮਤਲਬ ਵੀਡੀਓ ਵਾਇਰਲ ਮਟੀਰੀਅਲ, ਸਾਰੇ ਦਾ ਸਾਰਾ ਇਕੱਠਾ ਹੋਇਆ ਸੀਗਾ। ਉਹ ਕਹਿੰਦੇ ਵੀ ਰੈਲੀ ਦਾ ਸਿੱਟਾ ਕੀ ਨਿਕਲਿਆ, ਰੈਲੀ ਦਾ ਮੰਤਵ ਕੀ ਸੀਗਾ, ਰੈਲੀ ਚੋਂ ਪ੍ਰਾਪਤੀ ਕੀ ਹੋਈ? ਉਹ ਕਹਿੰਦੇ ਵੀ ਪ੍ਰਾਪਤੀ ਇਹ ਹੋਈ ਹੈ, ਜਿਵੇਂ ਨਾ ਬਿਜਲੀ ਵਾਲੇ ਸੀਗੇ ਤੇ ਉਹ ਕਿਤੇ ਖੰਭਾ ਚੱਕੀ ਜਾਂਦੇ ਸੀਗੇ, ਉਹਨਾਂ ਨੂੰ ਵੇਖ ਕੇ ਕੁੱਤਾ ਮਗਰ ਲੱਗ ਗਿਆ ਤੇ ਉਹਨੇ ਦੂਜੇ ਨੂੰ ਆਵਾਜ਼ ਮਾਰੀ, ਦੂਜਾ ਵੀ ਲੱਗ ਗਿਆ, ਤੀਜੇ ਨੂੰ ਮਾਰੀ, ਤੀਜਾ ਵੀ ਲੱਗ ਗਿਆ। ਜਿਵੇਂ ਤੁਹਾਡੀ ਸਟੇਜ ਤੇ ਸੀਗੇ ਇੱਕ ਸੌ ਸੋਲਾਂ ਸਤਾਰਾਂ ਯੋਧੇ, ਐਵ ਜੇ ਸਾਰੇ ਇੱਕ ਸੌ ਸੋਲਾਂ ਸਤਾਰਾਂ ਕੁੱਤੇ ਮਗਰ ਲੱਗ ਗਏ। ਹੁਣ ਸਭ ਤੋਂ ਲਾਸਟ ਵਾਲਾ ਪੁੱਛਦਾ, ਉਹ ਕਹਿੰਦਾ ਯਾਰ ਕਰਨਾ ਕਰਾਉਣਾ ਕੀ ਆ, ਪ੍ਰੋਗਰਾਮ ਕੀ ਆ? ਉਹਦਾ ਅਗਲੇ ਨੂੰ ਪਤਾ ਹੋਣਾ। ਅਗਲੇ ਨੂੰ ਪੁੱਛਿਆ, ਉਹ ਕਹਿੰਦਾ ਅਗਲੇ ਨੂੰ ਪਤਾ ਹੋਣਾ। ਅਖੀਰ ਨੂੰ ਜਿਹੜਾ ਸਭ ਤੋਂ ਅਗਲੇ ਪਾਸੇ ਸੀਗਾ ਉਹਨੂੰ ਪੁੱਛਿਆ, ਉਹ ਕਹਿੰਦੇ ਪ੍ਰੋਗਰਾਮ ਕੀ ਆ? ਉਹਦਾ ਪ੍ਰੋਗਰਾਮ ਕੀ ਹੋਣਾ, ਬਿਜਲੀ ਵਾਲੇ ਕਿਤੇ ਨਾ ਕਿਤੇ ਖੰਭਾ ਕੱਢਣਗੇ ਤੇ ਆਪਾਂ ਮੂਤਾਂਗੇ ਲੱਤ ਚੱਕ ਕੇ, ਹੋਰ ਕੀ ਹੋਣਾ। ਬਸ ਇੰਨਾ ਹੀ ਆ ਤੁਹਾਡਾ ਪ੍ਰੋਗਰਾਮ, ਇੰਨਾ ਹੀ ਤੁਹਾਡੀ ਰੈਲੀ ਚੋਂ ਨਿਕਲਿਆ ਤੇ ਇੰਨਾ ਹੀ ਤੁਹਾਡੇ ਜਿਹੜਾ ਹੁਣ ਤੱਕ ਦਾ ਸਫ਼ਰ ਆ ਉਹ ਚੋਂ ਨਿਕਲਦਾ ਹੈਗਾ। ਸੋਚ ਕੇ ਦੇਖ, ਤੇਰਾ ਨੈਗੇਟਿਵਿਟੀ ਨਾਲ ਭਰਿਆ ਹੋਇਆ ਇੰਨਾ ਪ੍ਰੋਗਰਾਮ ਹੈਗਾ, ਠੀਕ ਹੈ। ਜਦੋਂ ਦਰਿਆ ਟੁੱਟੇ ਸੀਗੇ ਉਦੋਂ ਤੇਰਾ ਵਿਚਾਰ ਸੀਗਾ ਲੈ ਐਂ ਕਿਤੇ ਦਰਿਆ ਵੱਜਦੇ ਹੁੰਦੇ ਆ, ਦਰਿਆ ਵੱਜ ਗਏ। ਹੁਣ ਤੂੰ ਲੱਗਾ ਲੈ ਐਂ ਕਿਤੇ ਸਤਲੁਜ ਸਾਫ਼ ਹੁੰਦੀ ਹੁੰਦੀ ਆ, ਠੀਕ ਹੈ। ਆ ਕਾਲਾ ਆਉਂਦਾ, ਨੀਲਾ ਆਉਂਦਾ, ਹਰਾ ਆਉਂਦਾ, ਕੁਛ ਕਰ। ਗੁਰਬਾਣੀ ਇਹ ਕਹਿੰਦੀ ਆ, ਦੁਨੀਆ ਇਹ ਕਹਿੰਦੀ ਆ, ਦੁਨੀਆ ਦੇ ਸਕਾਲਰ ਇਹ ਕਹਿੰਦੇ ਆ, ਲੋਕ ਕੀਤਾ ਯਾਦ ਰੱਖਦੇ ਆ, ਕਿਆ ਭੁੱਲ ਜਾਂਦੇ ਆ। ਤੂੰ ਸਿਰਫ ਕਹਿਣ ਵਾਲਿਆਂ ਚੋਂ ਆ ਵੀ ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ, ਇਸ ਤੋਂ ਬਾਅਦ ਵੱਧ ਹੈ ਹੀ ਕੁਛ ਨਹੀਂ। ਫਿਰ ਉਹ ਸਟੇਜ ਤੇ ਕਿਹੜਾ ਮਟੀਰੀਅਲ ਇਕੱਠਾ ਕੀਤਾ ਸੀਗਾ ਕਿ ਆ ਝੋਟਾ ਜੀ ਆ, ਕੱਟਾ ਜੀ ਆ, ਵੱਛਾ ਜੀ ਆ, ਬੱਕਰਾ ਜੀ ਆ, ਘੋੜਾ ਜੀ, ਠੀਕ ਹੈ। ਕੀ ਸੀਗਾ ਉਹ? ਆ ਝੋਟੇ ਛੋਟੇ ਇਹੋ ਜਿਹੇ ਇਹੋ ਜਿਹੇ ਲੀਡਰ ਬਣਨਗੇ ਸਾਡੀ ਕੌਮ ਦੇ। ਲੋਕ ਆਪਦੇ ਬੱਚਿਆਂ ਤੇ ਆਪ ਭੁੱਖੇ ਰਹਿ ਰਹਿ ਕੇ ਪੈਸਾ ਲਾ ਰਹੇ ਆ, ਉਹ ਪੜ੍ਹਾ ਰਹੇ ਆ ਕਿ ਕਾਬਲ ਬਣਨ ਤੇ ਕੁਛ ਬਣਨ, ਤੇ ਤੂੰ ਸੋਚਦਾ ਕਿ ਹੈ ਜੇ ਤੁਹਾਡੇ ਵਰਗਾ ਲਗੜਮ ਪਗੜਮ ਸਾਰੇ ਦਾ ਸਾਰਾ ਕੌਮ ਤੇ ਮੁਸੱਲਤ ਹੋ ਜਾਊਗਾ। ਭੁਲੇਖਾ ਕੱਢੋ ਆਪਦੇ ਮਨ ਚੋਂ, ਠੀਕ ਹੈ। ਜਿਨ੍ਹਾਂ ਨੇ ਤੁਹਾਨੂੰ ਪਲਾਂਟ ਕੀਤਾ, ਜਾਂ ਜੇ ਕੁਰਸੀ ਦੇ ਚੱਕਰ 'ਚ ਤੁਸੀਂ ਜਿਹੜੇ ਸੜਕਾਂ ਤੇ ਹਰਲ ਹਰਲ ਕਰਦੇ ਫਿਰਦੇ ਆ ਨਾ ਵਿਹਲੇ, ਐਂ ਦਾਅ ਦੂ ਨਹੀਂ ਲੱਗਣਾ ਹੈਗਾ। ਕੁਛ ਮਾੜਾ ਮੋਟਾ ਪੋਜ਼ਿਟਿਵਿਟੀ ਨਾ, ਤੁਹਾਨੂੰ ਕੱਖ ਨਹੀਂ ਪਤਾ ਹੈਗਾ, ਕੱਖ ਵੀ ਨਹੀਂ ਪਤਾ, ਠੀਕ ਹੈ। ਮੂਰਖ ਤੋਂ ਮੂਰਖ ਬੰਦਾ ਵੀ ਨਿਸ਼ਾਨਦੇਹੀ ਤਾਂ ਕਰ ਲੈਂਦਾ ਹੈ, ਉਸ ਕੰਮ ਨੂੰ ਸੁਧਾਰਨਾ ਕਿਵੇਂ ਉਹ ਪਤਾ ਹੋਣਾ ਚਾਹੀਦਾ, ਠੀਕ ਹੈ। ਕਿਤੇ ਤੂੰ ਕਹਿੰਦਾ ਲੈ ਐਂ ਕਿਤੇ ਨਸ਼ੇ ਬੰਦ ਹੋ ਜਾਣਗੇ, ਲੈ ਐਂ ਕਿਤੇ ਨਹਿਰ ਨਹਿਰਾਂ ਦਾ ਪਾਣੀ ਤਾਂ ਆ ਜਾਊਗਾ ਖਾਲਿਆਂ ਰਾਹੀਂ, ਲੈ ਐਂ ਕਿਤੇ ਆਹ ਹੋ ਜਾਊਗਾ, ਲੈ ਐਂ ਕਿਤੇ ਆਹ ਹੋ ਜਾਊਗਾ। ਅਸਲ ਵਿੱਚ ਤੂੰ ਕੁਛ ਕੀਤਾ ਨਹੀਂ, ਤਾਂ ਕਰਕੇ ਤੈਨੂੰ ਪਤਾ ਹੀ ਨਹੀਂ ਗੱਲ ਵੀ ਕੀ ਹੋ ਸਕਦਾ ਹੈਗਾ। ਤੂੰ ਕੁਛ ਨਹੀਂ ਕੀਤਾ ਹੈਗਾ, ਸਿਰਫ ਔਰ ਸਿਰਫ ਕਹਿਣ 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 ਨਾਲ ਹੀ ਕੰਮ ਚੱਲਦਾ ਹੈਗਾ। ਤੇ ਬਾਕੀ ਮਸ਼ਹੂਰੀ ਮਸ਼ਹੂਰੀ ਤਾਂ ਬਾਈ ਸੱਤੂ ਸੀਤੂ ਵਾਲਾ ਵੀ ਹੈਗਾ, ਠੀਕ ਹੈ। ਉਹ ਇੱਕ ਮੈਂ ਜਥੇਦਾਰ ਨੂੰ ਖੱਤ ਲਿਖਿਆ ਸੀ ਨਾ, ਜਥੇਦਾਰ ਸਾਹਿਬ ਨੂੰ, ਤੇ ਉਹ 'ਚ ਮੈਂ ਲਿਖਿਆ ਸੀਗਾ ਕਿ ਜਥੇਦਾਰ ਜੀ ਨਜ਼ਰ ਮਾਰੋ ਕੌਮ ਤੇ, ਹਜੂਮ ਬਣ ਰਹੀ ਹੈ, ਕੋਈ ਭੀੜ ਜਿਵੇਂ ਬੇਲਗਾਮ ਆਪਸ 'ਚ ਲੜ ਰਹੀ ਹੈ। ਇਹ ਝੋਟੇ, ਇਹ ਭਾਨੇ, ਇਹ ਲੱਖੇ ਸਿਧਾਣੇ, ਇਹ ਸੱਤੂ ਵਾਲਾ ਸੀਤੂ, ਇਹ ਸ਼ਟਰਾਂ ਵਾਲਾ ਨੀਟੂ, ਇਹ ਕੂਕਾਂ ਵਾਲਾ ਅੰਕਲ, ਇਹ ਚੁੰਮਿਆਂ ਵਾਲੀ ਭਾਬੀ, ਕੋਈ ਬੂਟਾ ਬੇਰਫਤਾਰ ਹੈ, ਕੋਈ ਲੁੱਗੀ, ਕੋਈ ਲਾਗੀ। ਗੁਆਰਾਂ ਦੇ ਹੱਥ ਲੱਗ ਗਏ ਨੇ ਮਾਈਕ ਤੇ ਮਸਲੇ, ਦੁਫਾੜਾ ਹੀ ਮੰਗਦੇ ਨੇ ਬੰਦੇ ਦੋ ਫਸਲੇ। ਸਪਰਮ ਤੇ ਬੀ ਮਿਲਾਵਟੀ ਤਾਈਏ ਫੂਸ ਨਿਕਲ ਰਿਹਾ ਹੈ। ਜਥੇਦਾਰ ਜੀ ਜਾਗੋ, ਕੌਮ ਦਾ ਜਲੂਸ ਨਿਕਲ ਰਿਹਾ ਹੈਗਾ। ਜਥੇਦਾਰ ਤਾਂ ਇੰਨੇ ਸੁੱਤੇ ਆ। ਹੁਣ ਪ੍ਰਗਟ ਸਿੰਘ ਕਹਿ ਰਿਹਾ ਕਿ ਸਾਡੀ ਪਾਰਟੀ ਸੀਗੀ ਜਿਹੜੀ ਅੱਧੀ, ਉਹ ਕਹਿੰਦੀ ਸੀ ਕੋਈ ਨਹੀਂ ਬੇਅਦਬੀਆਂ ਚੱਲੀ ਜਾਣ ਦੋ, ਠੀਕ ਹੈ, ਤੇ ਅੱਧੀ ਕਹਿੰਦੀ ਸੀ ਨਹੀਂ ਆਪਾਂ ਕੁਛ ਕਰੀਏ, ਠੀਕ ਹੈ। ਜਥੇਦਾਰ ਤਾਂ ਵੀ ਸੁੱਤੇ ਪਏ ਆ। ਕੋਈ ਜਥੇਬੰਦੀ, ਕੋਈ ਆ ਨਿਹੰਗ ਸਿੰਘ ਜਥੇਬੰਦੀਆਂ, ਕੋਈ ਛਿਆਨਵੇਂ ਕਰੋੜੀ ਤੇ ਕੋਈ ਦੂਜਾ ਤੀਜਾ, ਕੋਈ ਟਕਸਾਲ, ਕੋਈ ਵੀ ਨਹੀਂ ਬੋਲਦੀ ਹੈ, ਕੋਈ ਨਹੀਂ ਪੁੱਛਦਾ ਲੈ ਵੀ ਹਾਂ ਯਾਰ ਇਸ ਕੌਮ ਨਾਲ ਗੁਰੂ ਨਾਲ ਵੀ ਇਹ ਕੁਛ ਕਰਨ ਵਾਸਤੇ ਤਿਆਰ ਸੀਗੇ। ਤੂੰ ਬੋਲਿਆ ਤੂੰ ਵੀ ਕੁਝ ਨਹੀਂ ਬੋਲ ਰਿਹਾ, ਠੀਕ ਹੈ। ਦਾਲ ਆਊ ਪ੍ਰੋਗਰਾਮ ਕਿੰਨਾ ਕੁ ਚਿਰ ਚਲਾਈ ਜਾਏਗਾ ਯਾਰ, ਠੀਕ ਹੈ। ਨਾ ਇਹ ਕੁਰਸੀ ਨਾਲ ਜਾਣੀ ਆ, ਨਾ ਇਹ ਜਿਹੜਾ ਫੰਡ ਸ਼ੰਡ ਲੈ ਰਹੇ ਹੈਗੇ ਆ ਉਹ ਨਾਲ ਜਾਣਾ ਹੈਗਾ। ਸਾਰੇ ਦੇ ਸਾਰੇ ਵਿਹਲੜ ਇਕੱਠੇ ਹੋਏ ਨੇ, ਕਦੇ ਉੱਥੇ ਇਕੱਠੇ ਹੋ ਗਏ, ਕਦੇ ਇੱਥੇ ਇਕੱਠੇ ਹੋ ਗਏ। ਤੁਸੀਂ ਪੰਜਾਬੀਓ ਜਾਗੋ, ਜਾਗੋ। ਜੇ ਆਪਦੇ ਬੱਚਿਆਂ ਦਾ ਕੋਈ ਭਵਿੱਖ ਬਣਾਉਣਾ ਹੈਗਾ ਨਾ, ਜੇ ਕੋਈ ਪੰਜਾਬ ਨੂੰ ਬਚਾਉਣਾ ਹੈਗਾ, ਠੀਕ ਹੈ, ਤੇ ਇਹੋ ਜਿਹੇ ਵਿਹਲੜਾਂ ਤੋਂ ਖਹਿੜਾ ਛਡਾਓ। ਉਹ ਇਹ ਸਭ ਕੱਢਿਆ ਵੱਢਿਆ ਮਾਲ ਹੀ ਆ, ਇਹ ਹੋਰ ਕਾਸੇ ਜੋਗੇ ਹੈ ਹੀ ਨਹੀਂਗੇ। ਨਾ ਇਹਨਾਂ ਨੂੰ ਖੇਤੀ ਆਉਂਦੀ, ਨਾ ਇਹਨਾਂ ਨੂੰ ਬਿਜ਼ਨਸ ਆਉਂਦਾ। ਇਹਨਾਂ ਨੂੰ ਇੱਕ ਚੀਜ਼ ਆਉਂਦੀ ਹੈਗੀ ਆ ਕਿ ਵਾਇਰਲ ਹੈਗੇ ਆ, ਬਸ ਵਾਇਰਲ ਹੋਣ ਦੇ ਸਿਰ ਤੇ ਹੀ ਚੱਲੀ ਜਾਂਦੇ ਹੈਗੇ ਆ। ਤੇ ਵਾਇਰਲ ਵਾਲਿਆਂ ਤਾਂ ਲੋਕ ਤਾਂ ਸੱਤੂ ਸੀਤੂ ਵਾਲੇ ਦੇ ਮਗਰ ਤੁਰੇ ਫਿਰਦੇ ਆ, ਉਹਨੂੰ ਵੀ ਬਾਉਂਸਰ ਲੈ ਕੇ ਘੁੰਮਣਾ ਫਿਰਦਾ ਹੈਗਾ। ਸੋ ਇਹ ਮਸ਼ਹੂਰ ਹੀ ਮਸ਼ਹੂਰ ਹੈ, ਇਸ ਤੋਂ ਬਿਨਾਂ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਜਮਾਂ ਖਾਲੀ ਤੇ ਖੋਖਲੇ ਬੰਦੇ ਹੈਗੇ ਇਹ, ਇਹਨਾਂ ਕੋਲ ਕੁਝ ਵੀ ਨਹੀਂਗਾ। ਸਿਰਫ ਨਿਸ਼ਾਨਦੇਹੀ ਕਰ ਸਕਦੇ ਆ, ਰਸਤਾ ਕੋਈ ਨਹੀਂ ਦਿਖਾ ਸਕਦੇ ਇਹ। ਕਿਉਂਕਿ ਦੋ ਹੀ ਤਰ੍ਹਾਂ ਦੇ ਲੋਕ ਹੁੰਦੇ ਆ, ਇੱਕ ਹੁੰਦੇ ਆ ਜਿਨ੍ਹਾਂ ਨੂੰ ਹਰ ਰਸਤੇ 'ਚ ਮੁਸ਼ਕਲ ਨਜ਼ਰ ਆਉਂਦੀ ਹੈ, ਦੂਜੇ ਉਹ ਜਿਨ੍ਹਾਂ ਨੂੰ ਮੁਸ਼ਕਲ 'ਚ ਰਸਤਾ ਨਜ਼ਰ ਆਉਂਦਾ। ਆਪਦੇ ਆਪ ਨੂੰ ਰਸਤੇ ਵਾਲੇ ਬਣਾਓ, ਤੁਸੀਂ ਵੀ ਆਪਦੇ ਆਪ ਨੂੰ ਰਸਤੇ ਵਾਲੇ ਬਣਾਓ ਤੇ ਇਹਨਾਂ ਤੋਂ ਖਹਿੜਾ ਛਡਾਓ। ਇਹਨਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ ਤੇ ਨਾ ਇਹਨਾਂ ਦੀ ਕੋਈ ਕਿਸੇ ਚੀਜ਼ 'ਚ ਭਾਗੀਦਾਰੀ ਬਣਨੀ ਹੈਗੀ ਆ। ਇਹ ਸਿਰਫ ਔਰ ਸਿਰਫ ਸੋਚਦੇ ਹੈਗੇ ਕਿ ਅਵਰੋਧ ਦੇ ਨਾਂ ਤੇ ਚੱਲੀ ਜਾਂਦਾ ਹੈਗਾ, ਪਤਾ ਨਹੀਂ ਕਿਹਨੇ ਪਲਾਂਟ ਕੀਤੇ ਆ, ਕੀ ਸਟੋਰੀ ਆ, ਕੀ ਨਹੀਂ ਸਟੋਰੀ ਹੈਗੀ। ਸਿਰਫ ਵਿਊਆਂ ਦੇ ਚੱਕਰ 'ਚ ਹੀ ਆ, ਕਿਉਂਕਿ ਨੈਗੇਟਿਵਿਟੀ ਜ਼ਿਆਦਾ ਵਿਕਦੀ ਹੈਗੀ ਆ। ਤੁਸੀਂ ਅਖਬਾਰਾਂ, ਸੋਸ਼ਲ ਮੀਡੀਆ ਸਾਰਾ ਕੱਢ ਕੇ ਪੜ੍ਹ ਕੇ ਵੇਖੋ, ਜਿੰਨੀਆਂ ਨੈਗੇਟਿਵ ਖਬਰਾਂ ਹੁੰਦੀਆਂ ਉਹਨਾਂ 'ਚ ਹੀ ਲੋਕ ਜ਼ਿਆਦਾ ਰਸ ਭਾਲਦੇ ਹੈਗੇ ਆ। ਬਦਨਾਮੀ 'ਚ, ਬੇਇੱਜ਼ਤੀ 'ਚ, ਪਰਸਨਲ ਅਟੈਕ 'ਚ, ਉਹਦਾ ਲੱਤਾਂ ਖਿੱਚ ਲੀਆਂ, ਉਹਦੇ ਮਗਰ ਪੈ ਗਏ, ਉਹਦੀ ਨਫ਼ਰਤ 'ਚ ਅੰਨੇ ਹੋ ਗਏ, ਇਹਦੀ ਨਫ਼ਰਤ 'ਚ ਅੰਨੇ ਹੋ ਗਏ, ਉਹ ਜਿਹੀਆਂ ਚੀਜ਼ਾਂ ਵਿਕਦੀਆਂ ਹੈਗੀਆਂ ਤੇ ਉਹੀ ਕੁਝ ਕਰ ਰਹੇ ਆ। ਇਹਨਾਂ ਨੇ ਉਹੀ ਤਰੀਕਾ ਅਪਣਾਇਆ ਹੋਇਆ ਹੈਗਾ। ਪਰ ਜ਼ਿੰਦਗੀ ਜਿਹੜੀ ਹੈਗੀ ਹੈ, ਖੁਸ਼ੀ ਜਿਹੜੀ ਹੈਗੀ ਹੈ, ਸਕੂਨ ਜਿਹੜਾ ਹੈਗਾ, ਉਹ ਕਿਸੇ ਨੂੰ ਐਪਰੀਸ਼ੀਏਟ ਕਰਕੇ ਮਿਲਦਾ ਹੈਗਾ। ਸੋ ਸਮਝੋ ਤੇ ਇਹ ਇਹੋ ਜਿਹੇ ਠੱਗਾਂ ਤੋਂ ਖਹਿੜਾ ਛਡਾਓ। ਲਵ you truck ਭਰ ਕੇ, ਜਿਉਂਦੇ ਵਸਦੇ ਰਹੋ।